ਕੱਠਾ ਮਰਦੀ ਸੰਗਤ ਦਾ ਇਕੱਠ ਇਸ ਗੱਲ ਦਾ ਸਾਡੇ ਦੇ ਖੁਸ਼ੀ ਹੈ ਤੇ ਮੈਂ ਆਪਣੇ ਆਪ ਨੂੰ ਭਾਗਿਆ ਪਰ ਮੰਨਦਾ ਵੀ ਬਾਬਾ ਦੀਪ ਸਿੰਘ ਦਾ ਅਸਥਾਨ ਮੇਰੇ ਹਰਕੇ ਵਿੱਚ ਪੈਂਦਾ ਜਿੱਥੇ ਮੈਂ ਰਜੰਨਾ ਨਸਮਲ ਕੋ ਹੁੰਨਾ ਜਿੰਨੀ ਵੀ ਸੰਗਤ ਅੱਜ ਹਾਜ਼ਰੀ ਭਰਨ ਆਉਂਦੀ ਹੈ ਬੁੱਧਵਾਰ ਵੇਲੇ ਰਜੰਨਾ ਵੀ ਟੂੜੀਆਂ ਪਰ ਕੇ ਜਾਂਦੀ ਹੈ ਬੁੱਧਵਾਰ ਨੂੰ ਜਿੰਨੀ ਸਮੁੱਚੇ ਲੁਧਿਆਣੇ ਪੰਜਾਬ ਤੋਂ ਸੰਗਤ ਆਉਂਦੀ ਹੈ ਉਹਨਾਂ ਲਈ ਅਰਦਾਸ ਕਰਦਾ ਵੀ ਬਾਬਾ ਜਿੰਨੇ ਸੰਗਤ ਤੇਰੇ ਦਰ ਤੇ ਬੁੱਧਵਾਰ ਚ ਪਹਿਰਾ ਕੱਟਣ ਆਉਂਦੇ ਆ ਉਹਨਾਂ ਵੀ ਸਭ ਦੇ ਛੋੜੇ ਅੱਜ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਵਿਧਾਇਕਾਂ ਨਾਲ ਗੱਲ ਕਰਾਉਣੀ ਹੈ ਇਹ ਬਾਬਾ ਦੀਪ ਸਿੰਘ ਜੀ ਕਰਤ ਇਹ ਸਾਨੂੰ ਕਿਨੇ ਐਮਐਲਏ ਬਣ ਦੇਣਾ ਸੀ ਇਹ ਬਾਪੂ ਦੀ ਰਹਿਮਤ ਹੈ ਉਹਦਾ ਆਸ਼ੀਰਵਾਦ ਹੈ ਇਹ ਸਦਾ ਉਹਨਾਂ ਦੀ ਰਹਿਨਮਾਈ ਵਿੱਚ ਕੰਮ ਕਰਦਾ ਤੇ ਮੈਂ ਇਹ ਵੀ ਕਹਿਣਾ ਵੀ ਗੱਡੀ ਉਹਦੀ ਦਿੱਤੀ ਹੋਈ ਹੈ ਇਹ ਮੈਂ ਬਾਬਾ ਦੀਪ ਸਿੰਘ ਮਹਾਰਾਜ ਦੀ ਗੱਡੀ ਕਹਿ ਕੇ ਚਲੋਣਾਂ ਤੇ ਆਪ ਇੱਕ ਸੇਵਾਦਾਰ ਦੇ ਰੂਪੇ ਚ ਉੱਥੇ ਬੈਠਾ ਜਿੰਨੇ ਵੀ ਸਾਡੀ ਸੰਗਤ ਹੈ ਤੁਹਾਡੇ ਦਰਸ਼ਕ ਹੈ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਆਪਣੇ ਧਰਮ ਦੇ ਪੱਕੇ ਰਹੋ ਕਿ ਹਿੰਦੂ ਤਾਂ ਹਿੰਦੂ ਧਰਮ ਦੇ ਪੱਕੇ ਰੋ ਸਿੱਖੋਂ ਦਾ ਸਿੱਖ ਦੇ ਮੁਸਲਮਾਨਾਂ ਤਾਂ ਮੁਸਲਮਾਨ ਦੇ ਧਰਮ ਦੇ ਪੱਕੇ ਰਹਿ ਕੇ ਉਹਦੀ ਮਰਿਆਦਾ ਵਿੱਚ ਰਹਿ ਕੇ ਆਪਣਾ ਜਨਮ ਸ਼ਫਲਾ ਕਰੋ। ਕੋ ਵਿਧਾਇਕ ਆਤਮ ਨਗਰ ਦੇ ਕੋਲੋਂ ਸਿੰਘ ਸਿੱਧੂ ਵੀ ਚਾਹੇ ਤੇ ਚਪੈਰਾ ਸਾਹਿਬ ਹਾਜੀ ਲੋਨ ਪਹੁੰਚੇ। ਸਿੱਧੂ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਚਪੈਰਾ ਲੱਗਿਆ ਬਾਬਾ ਦੀਪ ਸਿੰਘ ਗੁਰਦਾਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੀ ਜਿਹੜੀ ਦਿਨ ਦੀ ਸ਼ੁਰੂਆਤ ਤਨ ਤਨ ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਦੇਖ ਭੇਂਡ ਕਰਨ ਅਪਰੰਤ ਸ਼ੁਰੂ ਹੁੰਦੀ ਹੈ। ਪਰ ਬੁੱਧਵਾਰ ਨੂੰ ਜਿਹੜਾ ਸੰਗਤਾਂ ਦਾ ਅਥਾ ਠੱਠਾ ਮਰਦੀ ਸੰਗਤ ਦਾ ਇਕੱਠ ਇਸ ਗੱਲ ਦਾ ਸਾਡੇ ਦੇ ਖੁਸ਼ੀ ਹੈ ਤੇ ਮੈਂ ਆਪਣੇ ਆਪ ਨੂੰ ਭਾਗਿਆ ਪਰ ਮੰਨਦਾ ਵੀ ਬਾਬਾ ਦੀਪ ਸਿੰਘ ਦਾ ਅਸਥਾਨ ਮੇਰੇ ਹਰਕੇ ਵਿੱਚ ਪੈਂਦਾ ਜਿੱਥੇ ਨਰਜੰਨਾ ਨਸਮਤ ਖੁੰਨਾ ਜਿੰਨੀ ਵੀ ਸੰਗਤ ਅੱਜ ਹਾਜ਼ਰੀ ਭਰਨ ਆਉਂਦੀ ਹੈ ਬੁੱਧਵਾਰ ਵੇਲੇ ਨਰਜੰਨਾ ਵੀ ਝੂੜੀਆਂ ਪਰਕੇ ਜਾਂਦੀ ਹੈ ਬੁੱਧਵਾਰ ਨੂੰ ਜਿੰਨੀ ਸਮੁੱਚੇ ਲੁਧਿਆਣੇ ਪੰਜਾਬ ਤੋਂ ਸੰਗਤ ਆਉਂਦੀ ਹੈ ਉਹਨਾਂ ਲਈ ਅਰਦਾਸ ਕਰਦਾ ਕਿ ਬਾਬਾ ਕਿੰਨੀ ਸੰਗਤ ਤੇਰੇ ਦਰ ਤੇ ਉਹਦ ਵਰਚੇ ਪਹਿਰਾ ਕਟਣ ਆਉਂਦੇ ਆ ਉਹਨਾਂ ਦੀ ਸਭ ਦੇ ਝੋਲੇ ਪਰ ਤੁਸੀਂ ਕਹਿੰਦੇ ਹੋ ਵੀ ਸਾਰੇ ਦਿਨ ਝੋਲੇ ਪਰਦੇ ਆ ਤੁਹਾਡੀ ਝੋਲੀ ਪਰ ਕੀ ਸਾਂਝੀ ਕਰਨੀ ਚਾਹੋਗੇ ਬਾਬਾ ਦੀਪ ਸਿੰਘ ਜੀ ਅੱਜ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਵਿਧਾਇਕਨਾ ਗੱਲ ਕਰਾਉਣੀ ਹੈ ਇਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੈ ਇਹ ਸਾਨੂੰ ਕਿਨੇ ਐਮਐਲਏ ਬਣ ਦੇਣਾ ਸੀ ਇਹ ਬਾਪੂ ਦੀ ਰਹਿਮਤ ਹੈ ਉਹਦਾ ਆਸ਼ੀਰਵਾਦ ਹੈ ਤੇ ਸਦਾ ਉਹਨਾਂ ਦੀ ਰਹਿਨਮਾਈ ਵਿੱਚ ਕੰਮ ਕਰਦਾ ਤੇ ਮੈਂ ਇਹ ਵੀ ਕਹਿੰਦਾ ਵੀ ਗਿੜੀਆ ਗੱਦੀ ਉਹਦੀ ਦਿੱਤੀ ਹੋਈ ਹੈ ਜੀ ਇਵੇਂ ਮੈਂ ਬਾਬਾ ਦੀਪ ਸਿੰਘ ਮਹਾਰਾਜ ਦੀ ਗੱਦੀ ਤੇ ਕੇ ਚਲਾਉਣਾ ਤੇ ਆਪ ਇੱਕ ਸੇਵਾਦਾਰ ਦੇ ਰੂਪ ਵਿੱਚ ਉੱਥੇ ਬੈਠਾ। ਇਹ ਲੋਕਾਂ ਨੂੰ ਕੀ ਸੀ ਨਹੀਂ ਆ ਜੇ ਸੰਗਤ ਨੂੰ ਕੀ ਸੀ ਨਹੀਂ ਆ ਦੇਣਾ ਚਾਹੋਗੇ ਕਿਉਂਕਿ ਕੂੜ ਪ੍ਰਚਾਰ ਬੜਾ ਚੱਲਦਾ ਵਾ ਇਸ ਹਾਲਾਤ ਜੋ ਹੋ ਗਏ ਨੇ ਉਹਨਾਂ ਨੂੰ ਦੇਖਦੇ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਮੈਂ ਜਿੰਨੇ ਵੀ ਸਾਡੀ ਸੰਗਤ ਹੈ ਤੁਹਾਡੇ ਦਰਸ਼ਕ ਹੈ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਆਪਣੇ ਆਪਣੇ ਧਰਮ ਦੇ ਪੱਕੇ ਰਹੋ ਕਿ ਹਿੰਦੂ ਤਾਂ Hindu ਧਰਮ ਦੇ ਪੱਕੇ ਰਹੋ ਸਿੱਖੋਂ ਦਾ ਸਿੱਖ ਦੇ ਮੁਸਲਮਾਨਾਂ ਦਾ ਮੁਸਲਮਾਨ ਦੇ ਧਰਮ ਦੇ ਪੱਕੇ ਰਹਿ ਕੇ ਉਹਦੀ ਮਰਿਆਦਾ ਵਿੱਚ ਰਹਿ ਕੇ ਆਪਣਾ ਜਨਮ ਸਫਲਾ ਕਰੋ। ਵਾਹਿਗੁਰੂ ਜੀ ਵਾਹਿਗੁਰੂ ਕੋ ਵਿਧਾਇਕ ਆਤਮ ਨਗਰ ਦੇ ਕੋਲਾਂ ਸਿੰਘ ਸਿੱਧੂ ਵੀ ਚਾਹਤੇ ਚਪਹਿਰਾ ਸਾਹਿਬ ਹਾਜ਼ਰ ਹੋਣ ਪਹੁੰਚੇ ਸਿੱਧੂ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਚਪਹਿਰਾ ਲੱਗਿਆ ਬਾਬਾ ਦੀਪ ਸਿੰਘ ਗੁਰਦਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਜਿਹੜੀ ਦਿਨ ਦੀ ਸ਼ੁਰੂਆਤ ਤਨ ਤਨ ਬਾਬਾ ਦੀਪ ਸਿੰਘ ਦੇ ਸਥਾਨਾਂ ਤੇ ਦੇਖ ਭੇਂਟ ਕਰਨ ਤੋਂ ਅਪਰੰਤ ਸ਼ੁਰੂ ਹੁੰਦੀ ਹੈ ਪਰ ਬੁੱਧਵਾਰ ਨੂੰ ਜਿਹੜਾ ਸੰਗਤਾਂ ਦਾ ਅਥਾ ਹੱਥਾਂ ਮਾਰਦੀ ਸੰਗਤ ਦਾ ਇਕੱਠ ਇਸ ਗੱਲ ਦਾ ਸਾਡੇ ਲਈ ਖੁਸ਼ੀ ਹੈ ਤੇ ਮੈਂ ਆਪਣੇ ਆਪ ਨੂੰ ਭਾਗਿਆ ਪਰ ਮੰਨਦਾ ਵੀ ਬਾਬਾ ਦੀਪ ਸਿੰਘ ਦਾ ਅਸਥਾਨ ਮੇਰੇ ਹਰਕੇ ਵਿੱਚ ਪੈਂਦਾ ਜਿੱਥੇ ਮੈਂ ਰਜੰਨਾ ਨਸਮਲ ਕੋ ਹੁੰਨਾ ਜਿੰਨੀ ਵੀ ਸੰਗਤ ਅੱਜ ਹਾਜ਼ਰੀ ਭਰਨ ਆਉਂਦੀ ਹੈ ਬੁੱਧਵਾਰ ਵੇਲੇ ਰਜੰਨਾ ਵੀ ਟੂੜੀਆਂ ਪਰ ਕੇ ਜਾਂਦੀ ਹੈ ਬੁੱਧਵਾਰ ਨੂੰ ਜਿੰਨੀ ਸਮੁੱਚੇ ਲੁਧਿਆਣੇ ਪੰਜਾਬ ਤੋਂ ਸੰਗਤ ਆਉਂਦੀ ਹੈ ਉਹਨਾਂ ਲਈ ਅਰਦਾਸ ਕਰਦਾ ਵੀ ਬਾਬਾ ਜਿੰਨੀ ਸੰਗਤ ਤੇਰੇ ਦਰ ਤੇ ਬੁੱਧਵਾਰ ਚ ਪਹਿਰਾ ਕੱਟਣ ਆਉਂਦੀ ਹੈ ਉਹਨਾਂ ਦੀ ਸਭ ਦੀਆਂ ਟੂੜੀਆਂ ਪਰ ਤੁਸੀਂ ਕਹਿੰਦੇ ਸਾਰੇ ਦਿਨ ਝੋਲੇ ਪਰਦੇ ਆ ਤੁਹਾਡੀ ਝੋਲੀ ਪਰ ਕੀ ਸਾਂਝੀ ਕਰਨੀ ਚਾਹੋਗੇ ਬਾਬਾ ਦੀਪ ਸਿੰਘ ਜੀ ਅੱਜ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਵਿਧਾਇਕਨਾ ਗੱਲ ਕਰਾਉਣੀ ਹੈ ਇਹ ਬਾਬਾ ਦੀਪ ਸਿੰਘ ਦੀ ਕਿਰਪਾ ਹੈ ਇਹ ਸਾਨੂੰ ਕਿਨੇ ਐਮਐਲਏ ਬਣ ਦੇਣਾ ਸੀ ਇਹ ਬਾਪੂ ਦੀ ਰਹਿਮਤ ਹੈ ਉਹਦਾ ਆਸ਼ੀਰਵਾਦ ਹੈ ਤੇ ਸਦਾ ਉਹਨਾਂ ਦੀ ਰਹਿਨਮਾਈ ਵਿੱਚ ਕੰਮ ਕਰਨਾ ਤੇ ਮੈਂ ਇਹ ਵੀ ਕਹਨਾ ਵੀ ਗਿੜੀਆ ਗੱਦੀ ਉਹਦੀ ਦਿੱਤੀ ਹੋਈ ਹੈ ਈਮਾਨ ਬਾਬਾ ਦੀਪ ਸਿੰਘ ਮਹਾਰਾਜ ਦੀ ਗੱਦੀ ਤੇ ਕੇ ਚਲੋਣਾਂ ਤੇ ਆਪ ਇੱਕ ਸੇਵਾਦਾਰ ਦੇ ਰੂਪੇ ਚ ਉੱਥੇ ਬੈਠੇ ਲੋਕਾਂ ਨੂੰ ਕੀ ਇਸ ਨਹੀਂ ਆ ਦੇ ਸੰਗਤ ਨੂੰ ਕੀ ਇਸ ਨਹੀਂ ਆ ਦੇਣਾ ਚਾਹੋਗੇ ਕਿਉਂਕਿ ਕੂੜ ਪ੍ਰਚਾਰ ਬੜਾ ਚੱਲਦਾ ਵਾ ਇਸ ਹਾਲਾਤ ਜੋ ਹੋ ਗਏ ਨੇ ਉਹਨਾਂ ਨੂੰ ਦੇ ਦੇ ਤੁਸੀਂ ਕੀ ਕਹਿਣਾ ਚਾਹੋਗੇ ਦੇਖੋ ਮੈਂ ਜਿੰਨੇ ਵੀ ਸਾਡੀ ਸੰਗਤ ਹੈ ਤੁਹਾਡੇ ਦਰਸ਼ਕ ਹੈ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਆਪਣੇ ਆਪਣੇ ਧਰਮ ਦੇ ਪੱਕੇ ਰਹੋ ਕਿ ਹਿੰਦੂ ਤਾਂ Hindu ਧਰਮ ਦੇ ਪੱਕੇ ਰਹੋ ਸਿੱਖੋਂ ਦਾ ਸਿੱਖ ਦੇ ਮੁਸਲਮਾਨਾਂ ਦਾ ਮੁਸਲਮਾਨ ਦੇ ਧਰਮ ਦੇ ਪੱਕੇ ਰਹਿ ਕੇ ਉਹਦੀ ਮਰਿਆਦਾ ਵਿੱਚ ਰਹਿ ਕੇ ਆਪਣਾ ਜਨਮ ਸਫਲਾ ਕਰੋ い,いい。